ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮੋਟਰ ਪਰ ਆਏ ਵੇ ਤੇ। ਹੋਰ ਭੋਲੂ ਬਾਈ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਵੀਰ ਨੇ ਤਾਂ ਵਢਾਤੀ ਇੱਧਰ। ਆਹ ਝੱਲੀਆਂ ਵੀ ਵਢਾਤੀ, ਆਹ ਵੀ ਵਢਾਤੀ। ਮੈਂ ਰਹਿ ਗਿਆ, ਮੈਂ ਗਿਆ ਵਾ ਤਾਂ ਬਾਹਰ, ਅੱਜ ਨਹੀਂ ਵਢਾ ਦੇਣੀ ਤੀ। ਥੋੜਾ ਜਿਹਾ ਕਾਲੇ ਨੂੰ ਕਾਹਨੂੰ ਯਾਰ, ਕੰਮੇ ਇਹੋ ਜਿਹਾ ਪਿਆ ਵਾ ਤਾਂ ਥੋੜਾ ਜਿਹਾ ਅੱਜ ਭੱਜੋ ਨੱਠੋ ਜਿਹਾ ਸਵੇਰ ਦਾ ਹੀ। ਅੱਜ ਸ਼ਾਮ ਨੂੰ ਆ ਕੇ ਟਾਈਮ ਲੱਗਿਆ। ਇੱਥੇ ਗਿੱਲਾ ਤਾਂ।
ਗਿੱਲਾ ਤਾਂ ਯਾਰ, ਪਤਾ ਨਹੀਂ ਭਈਆਂ ਨੇ ਮੋਟਰ ਚਲਾਤੀ, ਉਹ ਪਰਾਂ ਵੀ ਗਿੱਲਾ ਕਰਿਆ ਪਿਆ।
ਉਹੀ ਦੇਖਦਾ ਗੜੀ ਪਈ ਆ ਬਹੁਤ ਉਰੇ। ਬਾਕੀ ਸਾਰਾ ਸੁੱਕਾ ਮੈਂ ਕਿਹਾ। ਹਾਂ। ਨਰਮ ਤਾਂ ਨਹੀਂ ਹੈਗੀ?
ਨਰਮ ਹੈ।
ਨਰਮ ਹੈ?
ਹਾਂ।
ਤੇਰੇ ਨਾਲ ਦੀ ਉਹ ਲੱਗੀ ਵੀ ਕਿਤੇ, ਕਿੰਨੇ ਦਿਨ ਬਾਅਦ ਤੀ?
ਤੇ ਤਾਂ ਬਾਅਦ ਲਾਈ ਇਹਨੇ।
ਫੇਰ ਮੇਤੇ ਦੇ ਨੇ ਪਹਿਲਾਂ ਲਾਤੀ।
ਉਰੇ ਪਨੀਰੀ ਖੜੀ ਤੀ ਇਹਦੀ।
ਹਾਂ, ਤਾਂ ਜਗ੍ਹਾ ਪਨੀਰੀ ਵਾਲੀ ਤੀ।
ਹਾਂ।
ਊਂ ਵੀ ਨਾ ਮੇਤੇ ਤਾਂ ਪਹਿਲਾਂ ਲਾਤੀ ਤੀ। ਹਾਂ, ਮੇਤੇ ਤਾਂ ਪਹਿਲਾਂ ਲਾਤੀ ਨੇ। ਮੈਂ ਤਾਂ ਖਾਸੀ ਲੇਟ ਲਾਈ ਆ। ਪਰ ਇਹਦਾ ਮਤਲਬ ਹਲੇ ਵਢਾਉਣੇ ਵਾਲੀ ਨਹੀਂ ਹੈਗੀ।
ਤੇਰੇ ਵਾਲੀ? ਕਿਉਂ, ਕਾਹਤੇ ਨਹੀਂ ਹੈਗੀ?
ਫੇਰ ਚਾਹੀਦੇ 5 ਦਿਨ ਬਾਅਦ ਲੱਗੀ ਆ। 4-5 ਦਿਨ ਦਾ ਤਾਂ ਫਰਕ ਪੈ ਹੀ ਜਾਣਾ। ਕਹਿੰਦੇ ਮੀਂਹ ਖਾਸਾ ਭਾਰਾ ਦੱਸਿਆ ਵਾ, ਹੈਂ।
ਐਤਵਾਰ, ਸੋਮ, ਮੰਗਲ।
ਡਰਾ ਰਿਹਾ ਰੱਬ ਵੀ, ਦੇਖ ਲੈ।
ਉਹ ਮਰਜ਼ੀ ਆ, ਹੁਣ ਕਿਆ ਕਰੀਏ।
ਮਰਜ਼ੀ ਤਾਂ ਹੈਗੀ ਆ।
ਮੈਂ ਵੀ ਵਢਾਉਣੀ ਆ ਉਹ, ਮੈਂ ਕਿਹਾ ਚੱਲ ਲੰਘ ਜਵੇ 5-7।
ਉਹ ਤਾਂ ਹਲੇ ਲੰਘ ਜਾਣ ਦੇ ਯਾਰ।
ਹਾਂ। ਤੇਰੀ ਤਾਂ ਆਈ ਹੋਈ
ਆਈ ਵੀ ਹੈਗੀ ਆ, ਇੱਥੇ ਨੂੰ ਦੇਖਦੇ ਆ ਰਸਤਾ। ਜੀਰੀ ਤਾਂ ਆਈ ਵੀ ਆ। ਇੱਧਰ ਨੂੰ ਤਾਂ ਨਹੀਂ ਕਿਤੇ ਪਾਣੀ ਚਲਾਤਾ ਇਹਨਾਂ ਨੇ। ਨਾਲੇ ਮੈਂ ਤਾਂ ਅਜੇ ਘਰੇ ਰੱਖਣੀ ਆ 10 ਦਿਨ, ਦੂਈ ਦੇ ਨਾਲੇ ਲੈ ਕੇ ਜਾਣੀ। ਦੂਈ ਦੇ ਨਾਲੇ ਲੈ ਕੇ ਜਾਣੀ ਆ।
ਉਰੇ ਨੂੰ ਨਿਕਲਦੀ ਤਾਂ ਦੇਖ ਲੈ, ਨਹੀਂ ਇਹਦੇ ਨਾਲ ਨਾਲ ਵੱਢ ਲੈਂਦੇ ਆ।
ਚਲ ਆ ਜਾ, ਉਧਰ ਨੂੰ ਦੇਖਦੇ ਆ ਜਾ।
ਤੇ ਇਹਦੀਆਂ ਦੋ ਭਰੀਆਂ ਜਿਹੜੀਆਂ, ਉਹ ਰੇਹੜੀ ਪਰ ਲੱਦ ਲੂੰਗਾ।
ਉਹ ਪਹਿਲਾਂ ਮੈਂ ਉਧਰ ਨੂੰ ਸੋਚਿਆ ਤਾ, ਉਹ ਬੂਟਿਆਂ ਦੇ ਪਰਲੇ ਪਾਸੇ ਆ ਤਾਂ ਜਾਣੀ, ਉਹ ਅਖੀਰਲੀ ਲਾਈਨ ਸਾਲੀ ਨੇੜੇ ਆ। ਉਹ ਇਹ ਹਿਸਾਬ ਨਾਲ ਲਾਤੀ ਨਾ, ਆ ਦੂਏ ਪਾਸੇ ਨੂੰ ਲਾਈ ਵੀ ਇੱਧਰਲੇ ਬੂਟੇ, ਉਹ ਇੱਕ ਲਾਈਨ ਨੇ ਪੰਗਾ ਪਾਤਾ। ਨਹੀਂ ਇੱਧਰ ਤਾਂ ਸਾਰਿਆਂ 'ਚ ਆ ਜਾਣੀ ਤੀ, ਐਨ ਸਿਰੇ ਤੱਕ ਰੱਖਿਆ ਵਾ।
ਘਰ ਝਾੜ ਲੂੰਗਾ ਇਹਨੂੰ।
ਉਰੇ ਨੂੰ ਲੰਘ ਜਾਣੀ ਬਹੁਤ ਜਗ੍ਹਾ ਆ।
ਨਹੀਂ, ਆਹ ਤਾਂ ਵੱਢ ਹੋ ਜਾਣੀ ਫਿਰ।
ਨਾ, ਵੱਢ ਥੋੜਾ ਹੁੰਦੀ ਆ।
ਮੈਨੂੰ ਤਾਂ ਲੱਗਦੀ ਨਹੀਂ ਵੀ ਲੱਗ ਜੂਗੀ।
ਲੱਗ ਜਾਣੀ ਉਰੇ ਨੂੰ।
ਦੇਖ ਲੈ, ਨਹੀਂ ਤਾਂ ਆਹ ਵੱਢ ਦਿੰਦੇ ਨਾਲ ਨਾਲ।
ਨਾ, ਨਹੀਂ, ਇੱਧਰ ਨੂੰ ਨਹੀਂ ਲੱਗਣੀ ਹੈਗੀ ਭੋਲੂ, ਇੱਧਰ ਤਾਂ ਨੁਕਸਾਨ ਜ਼ਿਆਦਾ ਕਰਨਾ ਇਹਨੇ।
ਆਹ ਕਿਆਰਾ ਜਿਹਾ ਵੱਢ ਦਿੰਦੇ ਆ, ਇੱਥੇ ਤਾਂ ਐਂ ਵਾੜ ਦੇ।
ਮੈਂ ਕਹਿੰਦਾ ਹੋਰ ਰੁਕ ਜਾ ਯਾਰ, ਹਜੇ 3-4 ਦਿਨ ਹੋਰ ਕੱਢ ਦੇਣੇ।
ਕਿਉਂ?
ਪੱਕ ਲੈਣ ਦੇ ਹੋਰ, ਹਾਂ। ਨਾਲੇ ਤੇਰੀ ਬਾਸਮਤੀ ਪੱਕ ਜੂ ਇੰਨੇ ਨੂੰ, ਜੇ ਉਹਦੇ ਜੱਸੇ ਦੇ ਲੋਟ ਆ ਗਈ।
ਜੱਸੇ ਨੇ ਤਾਂ ਹਾਲ ਅਟਕ ਕੇ ਵਢਾਊਗਾ, ਜੱਸੇ ਨੇ ਝੱਲੀਆਂ ਵਢਾਈਆਂ 4 ਕਿੱਲੇ ਮੇਰੇ ਖਿਆਲ।
ਬਾਸਮਤੀ ਹੁਣ ਤਾਂ ਫਲ ਪੈ ਗਿਆ।
ਹਾਂ, ਪਾਊਗਾ।
ਆ ਵੀਰ ਵਾਲੀ ਪੱਕਣ ਲੱਗ ਗਈ।
ਇਹਨੇ ਫਿਰ ਇੰਨਾ ਉਹ ਨਹੀਂ ਨਾ।
ਇਹ ਛੋਟੀ ਰਹਿ ਗਈ ਨਾ ਕੱਦ 'ਚ।
ਮੈਂ ਤਾਂ ਕੁਛ ਪਾਇਆ ਵੀ ਨਹੀਂ ਹੈਗਾ।
ਝਾੜ ਗਿਆ ਕਹਿੰਦਾ ਵੀਰ ਦੇ।
ਉਹ ਗਿਰ ਗਈ ਪਰ। ਝਾੜ ਦਾ ਹੁਣ ਜੋਖੇ ਦੇ ਪਤਾ ਲੱਗਦਾ ਉੱਤੇ।
ਟਰਾਲਾ ਵੀ ਦੱਸ ਹੀ ਦਿੰਦਾ।
ਆਹੋ, ਕਿਆ ਪਤਾ ਹੁਣ ਝੱਲੀਆਂ ਵਢਾਏ ਆ, ਆਹ ਇੱਕ 2 ਕਿੱਲਿਆਂ ਦੇ ਘਾਟਾ ਮਾੜਾ ਮੋਟਾ।
ਤੇਰੇ ਕਿੱਦਾਂ ਰਿਹਾ?
ਮੇਰੇ ਦਾ ਕੁਛ ਨਹੀਂ ਆਇਆ।
ਕਿੰਨੇ ਹੋ ਗਏ ਫੇਰ ਵੀ?
ਝਾੜ ਉਹੀ 18-17 ਦਾ ਹੈ ਕਿੱਲੇ ਦਾ, 18।
ਨਾਲੇ ਦੇਖ ਲੈ ਕੋਈ ਬਿਮਾਰੀ ਨਹੀਂ ਤੀ।
ਬਿਮਾਰੀ ਨਹੀਂ। ਅਰੇ ਇੱਕ ਬਾਈ ਦੱਸਦਾ, ਕਹਿੰਦਾ ਪਰ ਮੇਰੇ ਦੋ ਟਰੈਲੇ ਹੋ ਗਏ ਤੇ 19 ਜਗ੍ਹਾ ਵਿੱਚੋਂ ਐਤਕੀਂ ਇੱਕ ਹੋਇਆ।
ਹੁਣ ਆਹ ਇਹਦੇ ਨਾਲ ਦੀ 26 ਦੀ ਤੇਰੀ, ਜਿਕਣਾ ਆਪਣੀ 26 ਕਿਹੜੀ ਸਾਫ਼, ਕੋਈ ਡੋਡੀ ਨਹੀਂ ਤੀ।
ਹਾਂ।
ਦੇਖ ਲੈ ਕਿਹਾ 1-2% ਤਾਂ ਚੱਲ ਡੋਡੀ ਹੋਏ ਜਾਂਦੀ 26 ਨੂੰ, ਫੇਰ ਵੀ ਦੇਖ ਲੈ ਝਾੜ ਨੂੰ ਕਿੰਨਾ ਡਾਊਨ ਰਹਿ ਗਿਆ ਕੰਮ।
ਬਾ 20 ਤੇ ਥੱਲੇ ਹੀ ਆ ਝਾੜ।
ਹੈਂ?
20 ਤੇ ਥੱਲੇ ਹੀ ਆ। ਕੋਈ 20 ਲਾ ਲਾ ਹੱਦ।
ਨਹੀਂ, ਐ ਤਾਂ ਚਲੋ ਕਿਸੇ ਦਾ 22-23 ਵੀ ਹੈਗਾ, ਕੋਈ ਵਧੀਆ ਜ਼ਮੀਰੀ ਆ।
ਆਹੋ, ਉਹ ਐਂ ਦਾ ਫਿਰ ਅਗਲਾ ਊਂ ਵੀ ਝੂਠ ਬੋਲ ਦਿੰਦਾ।
ਨਹੀਂ, ਥੋੜਾ ਜਿਹਾ ਆਪਣੇ ਮੈਂ ਦੇਖਿਆ ਆਪਣੇ ਨਾ ਏਰੀਆ ਥੋੜਾ ਖੁਸ਼ਕ ਆ,
ਪਿਆ ਹੋਵੇ ਤੈਨੂੰ ਦੱਸਤਾ ਵੀ
ਜ਼ਮੀਨ ਦਾ ਫਰਕ ਪੈ ਜਾਂਦਾ, ਜਿਹੜੀ ਥੋੜੀ ਜਿਹੀ
ਝਾੜ ਇੰਨਾ ਕੁ ਆ ਬਸ, ਤੂੰ ਸਮਝ ਲਾ ਵੀ 16 ਤੇ ਲੈ ਕੇ 20 ਤੱਕ ਝਾੜ ਹੈ।
ਖੁਸ਼ਕ ਜ਼ਮੀਨ ਆ।
ਕੋਈ ਉਹ ਜਿਹੜੀ ਤਕੜੀ ਬਹੁਤੀ ਉਹ 21 ਆ ਜੂ ਬਸ।
ਇਹੋ ਜਿਹਾ ਐਤਕੀ ਸਾਲਾ ਕਿਆ ਹੋ ਗਿਆ
ਪਤਾ ਅਸਲ ਮੀਂਹ ਪਈ ਗਿਆ, ਉਹਦੇ ਕਰਕੇ ਹੋ ਗਿਆ।
ਹੈ?
ਜਾਂ ਬੂਰ ਆਇਆ ਨਾ ਮੀਂਹ ਹਵਾ, ਉਹਨੇ ਨੀ ਪਟਾਸ ਜੀ ਉਹ ਬਣਾਤੀ।
ਜ਼ਿਆਦਾ ਹੀ ਬੁਰਾ ਹਾਲ ਹੋ ਗਿਆ। ਗੰਨਾ ਪਾਉਣਾ ਸ਼ੁਰੂ ਕਰਤਾ ਕਿ ਨਹੀਂ ਗੰਨਾ?
ਹੁਣ ਹੈ ਪਾਉਂਗਾ ਹਲੇ ਮੈਂ ਉਹ ਮੜ ਗੰਨੇ ਨੂੰ ਪਾਣੀ ਲਾ ਲਵਾਂ, ਉਹਨੂੰ ਕਰਾਣ ਦੇਵਾਂ।
ਮੈਂ ਵੀ ਰੁਕਿਆ ਹੋਇਆ ਯਾਰ, ਮੈਂ ਕਿਹਾ ਵੀ ਗਰਮੀ ਆ ਹਲੇ। ਪਰਲੇ ਨੂੰ ਲਾ ਦੇ, ਮੈਂ ਮੀਂਹ ਦੇਖ ਲਾ।
ਹਾਂ, ਮੀਂਹ ਦੇਖ ਲਵਾਂ।
ਮੈਂ ਵੀ ਮੀਂਹ ਕਰਕੇ ਰੁਕਿਆ ਵਾ, ਬੂਟਿਆਂ ਨੂੰ ਲਾਉਣਾ ਤਾਂ ਰੌਣੀ ਕਰਨੇ ਤੇ ਮੈਂ ਮੀਂਹ ਕਰਕੇ ਰੁਕਿਆ ਵਾ।
ਹਾਂ,
ਮੈਂ ਕਿਹਾ ਫਾਇਦਾ ਨਹੀਂ ਜੇ ਹਵਾ ਹੁਵਾ ਦਸੀ ਵੀ ਆ, 2 ਦਿਨ ਚ ਕਿਆ ਵਿਗੜਦਾ ਹਲੇ।
ਨਾ ਨਾ, ਮੈਂ ਤਾਂ ਤਾਂ ਹੀ ਮੈਂ ਥੱਲੇ ਗਿੱਲਾ ਪਿਆ ਨਾ।
ਖੇਤ ਤਾਂ ਗਿੱਲਾ, ਥੱਲੇ ਪੂਰਾ ਗਿੱਲਾ ਨਿਕਲਿਆ ਆ। ਬੂਟਿਆਂ ਦੀ ਜੜਾਂ 'ਚ ਨਾ ਥੋੜਾ ਜਿਹਾ ਖੁਸ਼ਕ ਹੋ ਜਾਂਦਾ, ਬੂਟੇ ਪਾਣੀ ਖਿੱਚਦੇ ਆ, ਬਾਕੀ ਖੇਤ ਆਪਣਾ ਗਿੱਲਾ ਹੀ ਹੁੰਦਾ, ਊਂ ਲੱਗੀ ਜਾਂਦਾ।
ਉਹ ਤਾਂ
ਇਹ ਬੀਜ ਦੇ ਕਦ ਵੱਢ ਕੇ ਗਈ
ਆ ਹੁਣੀ ਵੱਢ ਕੇ ਗਏ, 2 ਕੁ ਘੰਟੇ ਹੋ ਗਏ, ਡੇਢ।
ਫਿਰ ਤਾਂ ਹੋ। ਮੈਂ ਤਾਂ ਜੇ ਆਇਆ ਹੀ ਆ ਹੁਣ ਰੋਪੜ ਤੇ ਮੈਂ ਯਾਰ ਬਾਪੂ ਸਮਾਂ ਅੱਜ ਵਜਨ ਕਰਾਉਣ ਜਾਣਾ ਤਾਂ ਉਹ ਵੀ ਨਹੀਂ ਹੋਇਆ, ਹੁਣ ਕੱਲ੍ਹ ਨੂੰ ਜਾਣਾ।
ਬਾਹਰ ਗਿਆ ਹੋਇਆ ਕਿਤੇ।
ਰੋਪੜ ਗਿਆ ਤਾਂ ਪਹਿਲਾਂ ਉੱਥੇ ਗਿਆ ਉਹ ਤਾਂ ਨਾਨੂ ਵਾਲ ਬਾਈ ਨਹੀਂ ਘੁੰਮਦੇ ਦਾ ਟਾਈਮ ਲੰਘ ਗਿਆ। ਕੱਲ੍ਹ ਨੂੰ ਮੈਂ ਟਰਾਲਾ ਧੋ ਕੇ ਖੜਾਤਾ ਤਾ ਵੀ ਅੱਜ ਵਜਨ ਕਰਾ ਕੇ ਲਿਆਉਣਾ ਉਹਦਾ, ਇੰਨੇ ਨੂੰ ਕੰਮ ਜਿਹਾ ਪੈ ਗਿਆ, ਬਸ ਫਿਰ ਰਹਿ ਗਿਆ ਅੱਧੇ ਵਿਚਾਲੇ। ਹੁਣ ਕੱਲ੍ਹ ਨੂੰ ਪਹਿਲਾਂ ਸਵੇਰੇ ਉਹਦਾ ਵਜਨ ਕਰਾ ਕੇ ਲਿਆਉਂਗੇ। ਉਹ ਕਹਿੰਦਾ ਕਰਾਓ, ਮੈਂ ਜਾਂ ਕਰਾ ਲੈਂਦੇ ਆ ਦੁਬਾਰਾ। ਹੈਂ, ਦੇਖਦੇ ਆ ਕਿੰਨਾ ਹੁੰਦਾ
ਕੱਲ ਨੂੰ ਦਿਖਾ ਲਓ।
ਕੱਲ੍ਹ ਨੂੰ। ਬਾਕੀ ਅੱਜ ਬੂਟਿਆਂ ਦਾ ਹੀ ਫੋਨ ਆਇਆ ਤਾਂ ਮੁੜ ਕੇ ਅਜੇ ਆਇਆ ਨਹੀਂ ਆਇਆ ਤਾਂ ਕਹਿੰਦਾ ਮੈਂ ਆ ਗਿਆ।
ਕਿਆ ਕਹਿੰਦਾ,
ਹੈਂ, ਕਹਿੰਦਾ ਦਿਖਾਉਂਦਾ ਠੇਕੇਦਾਰ ਨੂੰ, ਮੈਂ ਦਿਖਾ ਦੇ ਭਾਈ ਠੇਕੇਦਾਰ ਨੂੰ ਦਿਖਾਈ ਤੀ, ਮੈਂ ਕਿਹਾ ਹੋਣਾ ਸੌਦਾ ਉਹ।
ਕਿਆ ਕਹਿੰਦਾ? ਆਹੋ, ਵੇਚ ਲੈ, ਵੇਚ ਕੇ ਬਸ। ਹਾਂ, ਫਿਰ ਜਾਣੇ ਵੀ ਗੰਨਾ ਬੀਜ ਹੋ ਜੂਗਾ।
ਹਾਂ, ਇਹ ਵੀ ਜੇ ਹੁਣ ਬੱਟ ਹੋ ਜਵੇ ਗੰਨਾ ਵੀ ਹੋ ਜੂ, ਨਹੀਂ ਫੇਰ ਫਰਵਰੀ ਚ ਤਾਂ ਤੇਰੇ ਗੱਲ ਪੱਟੇ ਹੋਣੇ ਜਾਂ ਤੈਂ ਪਟਾਏ ਤੇ।
ਹਾਂ, ਫਰਵਰੀ ਵਿੱਚ। ਹਾਂ,
ਭਾਈ ਤਾਂ ਫਰਵਰੀ ਤੱਕ ਦਾ ਟਾਈਮ ਹੈਗਾ, ਜਾਂ ਮਰਜ਼ੀ ਪੱਟ ਹੋ ਜਵੇ, ਗੰਨਾ ਬੀਜ ਹੋ ਜਾਣਾ।
ਟਾਈਮ ਤਾਂ ਹੈਗਾ, ਜੇ ਹੁਣ ਪਹਿਲੇ ਗੱਲਬਾਤ ਹੋ ਜਾਵੇ ਫਿਰ ਕੋਈ ਗੱਲ ਹੋਰ ਹੈ।
ਹੈਂ,
ਜੇ ਉਹ ਜਮਨਾ ਨਗਰੀ ਉਹ ਕਰ ਲੈਣ ਫਿਰ ਗੱਲ।
ਆ ਕਿਆ ਚੱਲਦਾ?
ਜਹਾਜ਼ ਆਉਂਦਾ ਹੁਣ,
ਅੱਛਾ,
ਹੈਲੀਕਾਪਟਰ।
ਤਾਂ ਹੀ ਆਵਾਜ਼ ਹੋਰ ਤਰ੍ਹਾਂ ਦੀ ਆਉਂਦੀ ਹੈ। ਆ ਤਾਂ ਹਜੇ ਤੇਰੀ ਮੇਰੇ ਹਿਸਾਬ ਨਾਲ 10 ਦਿਨ ਨਹੀਂ ਆਉਂਦੀ ਯਾਰ।
ਕਿਹੜੀ?
ਆਹਾ
10 ਤਰੀਕ ਤਾਂ ਵਢਾ ਦੇਣੀ ਮੈਂ।
ਹੈਂ,
10 ਨੂੰ ਤਾਂ ਵਢਾ ਦੇਣੀ ਮੈਂ।
ਅਗੇਤੀ ਨਹੀਂ ਹੈਗੀ ਹਜੇ।
ਨਹੀਂ ਨਹੀਂ, ਪੱਕੀ ਪਈ, ਜਾ ਕੇ ਦੇਖ ਲੈ ਐਨ।
ਫਿਰ ਤਾਂ ਤੇਰੇ ਨਾਲੇ ਮੇਰੀ ਆ, ਦੋ ਕੁ ਦਿਨ ਦਾ ਹੀ ਫਰਕ ਆ, ਤਿੰਨ ਦਾ।
ਹਾਂ, 10 ਤਰੀਕ ਤੱਕ ਤਾਂ ਵਢਾ ਲੈਣੀ 10।
ਹਜੇ ਤਾਂ ਡੋਡੀ ਵਾਲੀਆਂ ਸ਼ੁਰੂ ਹੋਣੀਆਂ ਮੰਡੀ 'ਚ। ਇੰਨੀਆਂ ਤਾਂ ਨਹੀਂ ਆਉਂਦੀਆਂ ਹੋਣੀਆਂ ਡੋਡੀ ਵਾਲੀਆਂ।
ਆ ਗਈ, ਕੱਲ ਆ ਗਈ।
ਕੱਲ ਆ ਗਈ? ਹਲੇ ਤੱਕ ਆਉਣੀ ਆਇਆ ਥੱਬਿਆਂ ਦੇ ਥੱਬੇ ਡੋਡੀ ਵਾਲੇ।
ਆਹੋ, ਉਹ ਕੱਟ ਮਾਰਨ ਲੱਗ ਗਏ ਮਾੜਾ ਮੋਟਾ।
ਹੈਂ?
ਕੱਟ ਮਾਰਦੇ
ਡੋਡੀ ਵਾਲੀ ਨੂੰ। ਹੈ ਤਾਂ ਸਾਲਾ ਪੰਗਾ ਹੀ ਹੈ ਜ਼ਿਮੀਂਦਾਰਾਂ ਨੂੰ ਜੇ ਕੱਟ ਸ਼ੁਰੂ ਹੋ ਗਿਆ।
ਜੀਰੀ ਊਂ ਨਹੀਂ ਹੈਗੀ ਇਹ ਆਲੇ ਦੁਆਲੇ ਇੱਧਰ ਤਾਂ।
ਆ ਕਿੱਧਰ ਲੰਘ ਗਿਆ? ਉਹ ਜਾਂਦਾ ਹੈਲੀਕਾਪਟਰ।
ਵਾਲੇ ਤਾਂ ਫਿਰਦੇ ਨੱਠੇ।
ਹੈਂ?
ਪੈਲਰ ਵਾਲੇ ਤਾਂ ਫਿਰਦੇ ਨੱਠੇ।
ਉਹੀ ਕਹਿੰਦਾ ਮੈਂ, ਲੰਘ ਗਿਆ ਜਹਾਜ਼ ਭਾਈ ਉੱਪਰ ਦੀ ਉੱਪਰੇ। ਇਹੀ ਲੈ ਲਈ ਇੱਕ ਪ੍ਰਾਈਵੇਟ ਜੈਟ।
ਲੈ ਲਾ, ਲੈ ਲਾ, ਦੇਖ ਲੈਂਦੇ ਆ।
ਗੱਡੀ ਨਾਲ ਉੱਪਰ ਦੀ ਉੱਪਰੇ ਲੰਘ ਗਿਆ ਹੈ।
ਹੋਰ ਪਹਿਲਾਂ ਜ਼ਮੀਨ ਵੇਚਣੀ ਪੈਣੀ ਤਾਂ ਲੈ ਆਉਣਾ,
ਉਹੀ ਤਾਂ ਸਾਰਾ ਕੁਝ ਵੇਚਣਾ ਪੈਣਾ, ਤਾਂ ਵੀ ਨਹੀਂ ਆਉਣਾ।
ਫੇਰ ਵੀ ਨਹੀਂ ਆਉਣਾ ਹੈਗਾ।
ਆਹ, ਤੇ ਮੰਤਰੀ ਬਣ ਜਾ ਤਾਂ ਕਿਆ ਹੋ ਗਿਆ, ਵੋਟਾਂ 'ਚ ਖੜ ਜਾ ਐਤਕੀ।
ਨਾ ਨਾ ਬਾਬਾ, ਘਰੇ ਠੀਕ ਆ।
ਫੇਰ ਤਾਂ ਮਿਲੂਗਾ ਹੀ ਆ ਜਹਾਜ਼ ਕਦੇ। ਹੂੰ।
ਨਾ।
ਹੋਰ ਫਿਰ?
ਬਸ ਠੀਕ ਠਾਕ।
ਅੱਜ ਗਰਮੀ ਊਂ ਫਰਕ ਹੈਗਾ ਥੋੜਾ ਜਿਹਾ, ਪਰ ਹੈਗੀ ਆ।
ਹੈਗੀ ਆ ਗਰਮੀ।
ਪਰ ਮੈਨੂੰ ਐਂ ਲੱਗਦਾ ਵੀ ਦੇਖ ਲੈ ਹੁਣ ਅੱਗਾਂ ਤਾਂ ਲੱਗਦੀਆਂ ਨਹੀਂ ਐਤਕੀ।
ਦੱਖਣ ਚੱਲਿਆ।
ਅੱਗ ਦਿਖਦੀ ਤਾਂ ਨਹੀਂ ਕੋਈ ਲਾ ਰਿਹਾ, ਪਰ ਸੂਰਜ ਨੂੰ ਫੇਰ ਵੀ ਦੇਖ ਲੈ ਵੀ ਫਰਕ ਪੈਣ ਲੱਗ ਗਿਆ। ਆ ਹੁਣ ਦੇਖ ਲੈ ਵੀ ਟਾਈਮ 5 ਵਜੇ, ਸੂਰਜ ਦੀ ਜਾਨ ਹੀ ਨਹੀਂ ਹੈਗੀ।
5 ਵਜੇ। ਸਵੇਰੇ ਵੀ 11 ਵਜੇ ਕਿਤੇ ਧੁੱਪ ਜਿਹੀ ਆਉਣ ਲੱਗਦੀ ਹੈ, 10 ਵਜੇ ਦੇ ਬਾਅਦ।
ਉਹੀ ਕਹਿੰਦਾ ਮੈਂ ਵੀ ਫਰਕ ਪੈ ਗਿਆ। ਜਦ ਉਹਨੂੰ ਪਾਣੀ ਲਾਉਂਗਾ ਆਪਾਂ, ਉਹ ਖੱਤੀ ਨੂੰ ਵੀ ਲਾਉਣਾ ਉਧਰ ਮੈਂ ਗੰਨੇ ਨੂੰ।
ਲਾਉਂਗਾ ਮੈਂ ਕਿਹਾ ਚੱਲ ਦੇਖ ਲੈ।
ਨਾ ਹਜੇ ਮੀਂਹ ਦੇਖ ਲੈ, ਕਹਿੰਦੇ ਮੀਂਹ ਖਾਸਾ ਦੱਸਿਆ ਵਾ।
ਖਾਸਾ ਦੱਸਿਆ ਹੋਇਆ ਐਤਵਾਰ ਨੂੰ।
ਐਨ ਹੈਵੀ ਮੀਂਹ ਦੱਸਿਆ ਵਾ ਸੋਮਵਾਰ ਦਾ।
ਐਤਵਾਰ, ਸੋਮ, ਮੰਗਲ, 3 ਦਿਨ ਦੱਸਿਆ।
ਨਾ, ਇਹ ਤਾਂ ਹਾਂ, ਐਤਵਾਰ, ਸੋਮਵਾਰ, ਮੰਗਲ, 3 ਦਿਨ। ਸੋਮਵਾਰ ਨੂੰ ਜ਼ਿਆਦਾ ਦੱਸਿਆ ਵਾ, ਐਨ ਪੂਰੀ ਤਕੜੀ ਡੋਜ਼ ਕਹਿੰਦੇ। ਇੱਕ ਹੋਰ ਪੰਗਾ ਦੇਖੀ, ਗਰਮੀਆਂ ਦੇ ਨਾ ਤਾਂ ਸੱਚ ਹੋਵੇ ਹੋ ਨਾ ਹੋਵੇ, ਸਿਆਲ ਵਾਲਿਆਂ ਦਾ ਸੱਚ ਹੋ ਜਾਂਦਾ ਇਹਨਾਂ ਦਾ।
ਹਾਂ। ਯਾਰ ਪੈਂਦਾ ਹੁੰਦਾ ਇਹ ਪੈਂਦਾ ਹੁੰਦਾ 22 ਤਰੀਕ ਜਿਹੜੀ ਉਹਨੂੰ ਪੈਂਦਾ ਆ, ਪੈਂਦਾ 5 ਤਰੀਕ ਨੂੰ।
ਹਾਂ, ਲੰਘ ਗਈ।
ਅੱਜ ਕਿੰਨੀ ਆ?
ਅੱਜ 2 ਨਾ 3।
ਕੱਲ ਨੂੰ 4, ਉਹੀ 5 ਨੂੰ।
ਡਾਇਰੀ 'ਤੇ ਨੋਟ ਕਰਿਆ ਵਾ ਤੈਂ?
ਮੈਂ ਨੋਟ ਕਰਿਆ ਹੋਇਆ। ਆ 5 ਨੂੰ ਪੈਂਦਾ, ਆ 22 ਤਰੀਕ ਨੂੰ ਪੈਂਦਾ।
ਅੰਦਾਜ਼ਾ ਲਾ ਰਹੇ ਆ, ਹਲੇ ਤਾਂ ਫਿਰਦਾ ਤਾਂ ਬੰਗਾਲ ਦੀ ਖਾੜੀ ਕਿੰਨੀ ਉਹ ਆ।
ਮਾੜਾ ਮੋਟਾ
ਕਹਿੰਦਾ ਵੀ ਕਿਆ ਪਤਾ ਕਮਜ਼ੋਰੇ ਪੈ ਜਾਵੇ ਉਰੇ ਤੱਕ ਆਉਂਦਾ ਹੋਇਆ।
ਕਣੀਆਂ ਪਾਉਂਗੀਆਂ ਜ਼ਰੂਰ।
ਪੈਣਾ ਤਾਂ ਜ਼ਰੂਰ ਆ।
ਚਾਹੇ ਥੋੜਾ ਬਹੁਤਾ ਪਾਊ।
ਪਰ ਇਹਨਾਂ ਨੇ ਜਿੰਨਾ ਅੰਦਾਜ਼ਾ ਲਾਇਆ ਵਾ ਉਹ।
ਇੱਕ ਹੋਰ ਵੀ ਆ, ਹਾਲੇ ਜੇ ਮਾੜੇ ਮੋਟੇ ਕਣੀਆਂ ਪੈ ਗਈਆਂ, ਕਣਕ ਕੁਣਕ ਨੂੰ ਫਾਇਦਾ ਹੋ ਜਾਊਗਾ ਰੌਣੀ ਕਰਨੇ ਤੇ।
ਕਣਕ ਦਾ ਭੋਲੂ ਇਹ ਬਹੁਤ ਟਾਈਮ ਪਿਆ ਬਾਈ ਯਾਰ।
ਮਹੀਨਾ ਹੀ ਆ।
ਫਿਰ ਮਹੀਨਾ ਥੋੜਾ, ਕਿਹੜਾ ਮਰਜ਼ੀ ਰੌਣੀਆਂ ਕਰੀ ਜਾ।
ਆਹ 11ਵੇਂ ਮਹੀਨੇ ਬੀਜ ਹੋਣੀ।
11ਵੇਂ ਮਹੀਨੇ 'ਚ ਬੀਜ ਕੇ ਫਾਇਦਾ, ਅਗਲੀ 2 ਤਰੀਕ ਤੱਕ ਬੀਜ ਕੇ ਫਾਇਦਾ, ਜਿਹੜੇ ਹਿਸਾਬ ਨਾਲ ਗਰਮੀ ਆ। ਅਗੇਤੀ ਦਾ ਕੋਈ ਬੀਜ ਕੇ ਫਾਇਦਾ ਨਹੀਂ ਹੈਗਾ।
ਆਹ ਲੋਕ ਤਾਂ ਜਾਣੀ 20 ਤੇ ਲੱਗ ਜਾਂਦੇ ਬੀਜਣ।
ਬੂਟਿਆਂ ਵਿੱਚ 20 ਬੂ ਨੂੰ ਬੀਜ ਲੈ, ਕਿਉਂਕਿ ਬੂਟਿਆਂ 'ਚ ਥੋੜੀ ਜੀ ਛਾਵਾਂ ਰਹਿੰਦੀ ਆ, ਬੂਟਿਆਂ 'ਚ 20 ਤੇ ਚੱਲ ਪੈਂਦੀ ਆ, ਪਰ ਹੁਣ ਜਿਹੜੀ ਤਾਂ ਤੱਪੜ 'ਚ 20 ਨੂੰ ਬੀਜਣੀ ਆ, ਉਹ ਸਾਲੀ ਚੰਗੀ ਗੱਲ ਨਹੀਂ ਹੈਗੀ।
ਬਾਕੀ ਬਾਈ ਮੌਸਮ ਸਭ ਤੋਂ ਬੜੀ ਚੀਜ਼ ਆ, ਠੰਡਾ ਆ ਪੈ ਗਿਆ, ਜਦ ਮਰਜ਼ੀ ਸ਼ੁਰੂ ਕਰ ਲੈ। ਹੁਣ ਜੇ ਹੋਈ ਉਹ ਗਰਮੈਸ਼, ਫਿਰ ਤਾਂ ਪਹਿਲੀ ਵੀ ਮਾਰਨੇ ਨੂੰ ਜਾਂਦੀ ਆ ਵੀ ਨਹੀਂ ਉਹ ਨਹੀਂ।
ਇਹ ਤਾਂ ਰੌਣੀ ਕਰਨੇ ਪੈਣੇ ਆ।
ਹੁਣ ਜਿਹੜੇ ਹਿਸਾਬ ਦਾ ਗਰਮੈਸ਼ ਆ, ਆ ਥੋੜੀ ਆ ਕਿਤੇ ਰੌਣੀ ਆ, ਮੈਨੂੰ ਐ ਲੱਗਦਾ ਵੀ ਜਿਹੜੇ ਨੇ ਅੱਜ ਮੈਂ ਦੇਖਿਆ ਇੱਕ ਬੰਦੇ ਰੌਣੀ ਕਰ ਰਹੇ ਤੇ ਧਾਨਾਂ ਦੇ ਵੱਢ ਨੂੰ, ਮੈਂ ਕਿਹਾ ਤੁਹਾਨੂੰ ਦੋ ਵਾਰੀ ਕਰਨੀ ਪੈ ਜਾਣੀ।
ਅੱਗ ਪੈਂਦੀ ਆ।
ਜਿਹੜੇ ਹਿਸਾਬ ਦਾ ਗਰਮੀ ਆ।
ਉਹ ਤਾਂ ਹੈ।
ਕੰਪਨੀ ਵਾਲੇ ਮੈਸੇਜ ਭੇਜੀ ਜਾਂਦੇ।
ਉਹ ਫੇਰ ਸੋਸਾਇਟੀ ਵਾਲੇ।
ਯਾਰ ਇਹ ਬਹੁਤ ਭੇਜਦੇ ਆ।
ਦੱਸ ਵੀ ਤਾਂ ਸਾਨੂੰ ਪਤਾ ਨਹੀਂ, ਅਸੀਂ ਆਪ ਕਰ ਦੇਣਾ।
ਇੱਕੋ ਬੈਲੈਂਸ ਹੁੰਦਾ ਏ, ਜਿਹੜਾ ਕਢਾਇਆ ਵਾ ਏ, ਉਹੀ ਹਫ਼ਤੇ ਬਾਅਦ ਫੇਰ ਉਨਾ ਹੀ, ਉਨਾ ਹੀ ਹਫ਼ਤੇ ਬਾਅਦ ਫੇਰ ਉਨਾ ਹੀ। ਜਿਹੜੇ ਕੋਈ ਪੈਸੇ ਜਮ੍ਹਾਂ ਕਰਾਉਂਦੇ, ਉਹਦਾ ਮੈਸੇਜ ਨਹੀਂ ਆਉਂਦਾ।
ਹਾਂ, ਉਹਦਾ ਭੇਜਦੇ ਨਹੀਂ।
ਉਹਦਾ ਛੇਤੀ ਪੈਸਿਆਂ ਦਾ ਮੈਸੇਜ ਨਹੀਂ ਆਉਂਦਾ, ਜੇ ਕੋਈ ਜਮ੍ਹਾਂ ਕਰਾਉਂਦਾ, ਕਢਾਉਂਦਾ। ਆਹ ਉਹੀ ਭੇਜੀ ਜਾਂਦੇ ਲੋਨ ਵਾਲਾ ਵੀ ਤੁਹਾਡਾ ਖੜਾ, ਇਹ ਯਾਦ ਕਰਾਉਂਦੇ ਆ ਵੀ ਤਿਆਰ ਹੋ ਜਾਓ ਭਾਈ।
ਨਵੀਂ ਪੁਰਾਣੀ ਕਰ।
ਨਵੀਂ ਪੁਰਾਣੀ ਕਰਨੇ ਨੂੰ ਤਿਆਰ ਹੋ ਜਾਓ ਬਈ। 10 ਤਰੀਕ ਚੱਲ ਵੀ। ਹੁਣ ਡਾਇਆ ਤਾਂ ਹੀ ਨਹੀਂ ਚੁਕਾਇਆ, ਕਹਿੰਦੇ ਨਵੀਂ ਪੁਰਾਣੀ ਕਰਕੇ ਚੁਕਾਉਣਾ।
ਲੋਕਾਂ ਕੋਲ ਪਿਆ ਹੁਣ, ਇੰਨੀ ਉਹ ਨਹੀਂ ਕਰਦੇ।
ਨਹੀਂ, ਨਹੀਂ, ਕਹਿੰਦੇ ਨਵੀਂ ਪੁਰਾਣੀ ਕਰਕੇ ਚੁਕਾਉਣਾ।
ਆਹੋ, ਫਿਰ ਪਹਿਲੀ ਤੱਕ।
ਯਾਰ ਪੈਸੇ ਆ, ਪਹਿਲੀ ਹੋ ਤਾਂ ਗਈ, ਸ਼ੁਰੂ ਹੋ ਗਿਆ ਕੰਮ।
ਆਹ, ਹੋ ਤਾਂ ਗਿਆ, ਜਾਣੀ ਹੁਣ ਜੀਰੀ ਜੂਰੀ ਆ ਕੇ ਸਿੱਟ ਕੇ ਹੀ ਕਰੂਗਾ ਹੁਣ, ਮੈਨੂੰ ਐ ਦੱਸ।
ਯਾਰ ਇੱਕ ਹੋਰ ਪੰਗਾ ਏ।
ਹਾਂ।
ਸਿੱਟ ਕੇ ਤਾਂ ਜੀਰੀ ਹੁਣ ਤੂੰ ਵੇਚ ਕੇ ਤਾਂ ਤੂੰ ਕਰ ਦੂੰਗਾ, ਪੈਸੇ ਤਾਂ ਤਾਰ ਦੂੰਗਾ।
ਹਾਂ।
ਕਈ ਵਾਰੀ ਨਿਕਲਦੇ ਨਹੀਂ 20 ਦਿਨ।
ਨਿਕਲਣੇ ਨਹੀਂ, ਪਹਿਲੀ ਦੇ ਬਾਅਦ ਨਿਕਲਣੇ ਆ।
ਜਮ੍ਹਾਂ ਵਾਲੇ ਤਾਂ ਹੋ ਜਾਣੇ, ਕਢਾਉਣੇ ਵਾਲਾ ਪ੍ਰੋਸੈਸ ਕਈ ਵਾਰੀ ਲੇਟ ਹੋ ਜਾਂਦਾ।
ਹਾਂ, ਪਹਿਲੀ ਦੇ ਬਾਅਦ।
ਪਿਛਲੀ ਵਾਰੀ ਦੇਖਿਆ ਨਹੀਂ, ਜਮ੍ਹਾਂ ਕਰਾਤੇ, ਨਿਕਲੇ 20 ਦਿਨ ਨਹੀਂ ਹੈਗੇ।
ਨਿਕਲੇ ਹੀ ਨਹੀਂ।
ਫਿਰੀ ਜਾਓ ਗੇੜੇ ਮਾਰਦੇ।
ਬਾਅਦ ਨਿਕਲਣੇ ਆ, ਪਹਿਲੀ ਤੱਕ ਕਰਾ ਦਿਓ ਜਮ੍ਹਾਂ।
ਇੰਨੇ ਨੂੰ ਡਾਇਆ ਮੁੱਕ ਜਾਣਾ ਫਿਰ। ਜਿਹੜੇ ਜਮ੍ਹਾਂ ਕਰਾਤੇ ਉਹਨੇ ਲੈ ਜਾਣਾ।
ਲੈ ਜਾਣਾ ਡਾਏ ਨੂੰ।
ਨਾ, ਇਹ ਤਾਂ ਪਹਿਲਾਂ ਮਿਲ ਗਏ ਆਪਣੇ ਖਾਤਰ ਤਾਂ ਹੈਗੇ ਪੰਜ ਚਾਰ ਥੈਲੇ ਤਾਂ।
ਹਾਂ, ਬਿੱਲ ਹੈ।
ਆਏਂ ਆ ਵੀ ਜੇ ਪੰਜ ਚਾਰ ਹੋਰ ਮਿਲ ਜਾਵੇ ਪੂਰੇ ਹੋ ਜਾਂਦਾ, ਡੇਢ ਡੇਢ ਪੈ ਜਾਂਦਾ, ਹੋਰ ਤਾਂ ਕੁਛ ਨਹੀਂ ਹੈਗਾ। ਹੁਣ ਵੇ ਕੱਖ ਅਚਾਰ?
ਅਚਾਰ ਆ, ਪਰਾਲੀ ਜੀ ਹਰੀ ਜੀ ਵੱਢ ਕੇ ਲੈ ਕੇ ਚੱਲੇ।
ਮੈਂ ਵੀ ਲੈ ਕੇ ਜਾਣੀ ਆ ਯਾਰ।
ਹੋਣੀ ਆ ਹੁਣ ਸਵੇਰੇ।
ਨਾ ਨਾ, ਬਹੁਤ ਵਧੀਆ।
ਆਹ ਵੱਢ ਲੈਣੀ।
ਇੱਕ ਮੈਂ ਇਹਨੂੰ ਮੋਕ ਬਹੁਤ ਲੱਗੀ ਵੀ ਯਾਰ, ਅਚਾਰ ਕਰਕੇ ਲੱਗੀ ਮੈਨੂੰ ਲੱਗਦੀ ਇਹਨੂੰ। ਉਹਦੇ ਟੀਕੇ ਲਵਾਏ ਡਾਕਟਰ ਤੇ, ਤਾਂ ਆਰਾਮ ਆਇਆ। 300 ਰੁਪਈਆ ਲੱਗ ਗਿਆ।
ਕੱਲੇ ਸੁੱਕੀ ਤੂੜੀ ਪਾ ਦੇ।
ਤੂੜੀ 'ਚ ਅਚਾਰ ਪੈਂਦਾ?
ਅਚਾਰ ਪਾਏ ਨਾ।
ਨਹੀਂ, ਅਚਾਰ ਤਾਂ ਯਾਰ ਚੱਲ ਥੋੜਾ ਹੀ ਪਤਾ ਫੇਰ ਵੀ ਹੁਣ ਗੱਭੇ ਖੜਦੀ ਆ, ਆਹ ਪੰਗਾ ਹੋ ਜਾਂਦਾ।
ਮਾੜੀ ਜੀ ਚੋਕਰ ਜਿਹਾ ਸੁੱਟ ਦੇ, ਕੁਛ ਨਾ ਪਾ ਉਹਨੂੰ।
ਨਾ, ਅੱਜ ਤਾਂ ਆਰਾਮ ਆ, ਟੀਕੇ ਤੇ ਬਾਅਦ ਆਰਾਮ ਆ ਗਿਆ।
ਲੋੜ ਹੀ ਨਹੀਂ ਯਾਰ, ਉਹਦਾ ਤੈਨੂੰ ਕਹਿ ਤਾ ਵੀ ਸੁੱਕੀ ਤੂੜੀ ਪਾ ਦੇ, ਨਾ ਪਿਸ਼ਾਬ ਕਰੇ, ਨਾ ਸਾਲੀ ਮੋਕ ਮਾਰੇ।
ਨਾ, ਪਿਸ਼ਾਬ ਤਾਂ ਘੱਟ ਕਰਦੀ ਆ।
ਮੋਕ ਤਾਂ ਬਹੁਤ ਮਾਰਦੀ, ਕੱਲ ਮੈਂ ਦੇਖਿਆ ਜਦ ਟਰੇਲਾ ਕੱਢਿਆ।
ਹਾਂ।
ਖੜੀ ਸੀ ਇੱਧਰਲੇ ਪਾਸੇ।
ਹੁਣ ਕਰਾਂਗੇ ਉਹਨੂੰ ਮੈਂ ਦਵਾਈ।
ਕਰਨਾ ਕਿਆ, ਤੈਨੂੰ ਦੱਸਤਾ।
ਨਾ, ਆਰਾਮ ਅੱਜ ਤਾਂ ਟੀਕੇ ਲਵਾਤੇ ਕੱਲ, ਗੋਲੀਆਂ ਦੇਤੀਆਂ, ਟੀਕੇ ਲਵਾਤੇ, ਜਿੱਦਾਂ ਫਰਕ ਆ, ਨਹੀਂ ਤਾਂ ਬਸ ਹੋਈ ਪਈ ਤੀ।
ਮੇਥੇ ਮੂਥੇ ਦੇ ਦੇਣੇ ਤੇ ਸਾਲੇ ਦੂਏ ਕੁੱਟ ਕੇ ਲਿਆ ਕੇ ਇੱਥੇ ਦੇ।
ਠੰਡੇ ਹੁੰਦੇ ਆ ਨਾ। ਹਾਂ। ਐਂ ਤਾਂ ਚੱਲ ਕੋਈ ਨੀ, ਹੁਣ ਤਾਂ ਆਰਾਮ ਆ, ਜੇ ਹੁਣ ਦੁਬਾਰਾ ਲੱਗੂਗੀ ਮੋਕ ਦੇਖਦੇ। ਅਸਲ 'ਚ ਗੱਲ ਪਤਾ ਕਿ ਮੈਂ ਦੇਖਿਆ ਤੂੜੀ ਵਿੱਚ ਨਾ ਥੋੜੀ ਜੀ ਮਿੱਟੀ ਆ।
ਤੂੜੀ ਕਿਉਂਕਿ ਮੀਂਹ ਤੇ ਬਾਅਦ ਬਣੀ ਆ, ਇਹ ਚ ਗਰਦ ਆ ਥੋੜੀ ਜਿਹੀ, ਖਰਾਬ ਆ, ਉਨੀ ਚੱਜ ਦੀ ਤੂੜੀ ਨਹੀਂ ਬਣੀ ਹੈਗੀ, ਕਾਲੀ ਹੋ ਗਈ। ਇੱਕ ਤਾਂ ਮੀਂਹ ਤੇ ਬਾਅਦ ਬਣਨੇ ਕਰਕੇ ਮੀਂਹ ਬਹੁਤ ਪਏ ਆ। ਜਿਆਦਾ ਅਚਾਰ ਪਾ ਦਿੰਦੇ ਆ ਉਹਦੇ ਵਿੱਚ, ਮੈਸਾਂ ਕਿਆ ਕਰਦੀਆਂ, ਖੁਰਲੀ ਵੀ ਝੱਟ ਦਿੰਦੀਆਂ, ਕਿਉਂਕਿ ਇਹ ਅਚਾਰ ਸਵਾਦ ਹੁੰਦਾ, ਥੱਲੇ ਬੈਠੀ ਜਾਂਦਾ ਅਚਾਰ, ਦਾਣਾ ਮੱਕੀ ਦਾ ਥੱਲੇ ਚਲੇ ਜਾਂਦਾ। ਮੈਂ ਦੇਖਿਆ ਮੈਸਾਂ ਖੁਰਲੀ ਵੀ ਝੱਟ ਦਿੰਦੀ, ਉਹ ਮਿੱਟੀ ਜ਼ਿਆਦਾ ਖਾਣੇ ਕਰਕੇ ਪ੍ਰੋਬਲਮ ਆਉਂਦੀ ਆ। ਮੈਂ ਅੰਦਾਜ਼ਾ ਲਾਇਆ ਵੀ ਇਹੀ ਕਾਰਨ ਆ। ਚਲੀਏ? ਚੱਲ, ਉਹਦੇ ਨਾਲ ਵੀ ਇਹ ਮਿੱਟੀ ਦੀ ਪ੍ਰੋਬਲਮ ਆ, ਹੋਰ ਕਾਸੀ ਦੀ ਨਹੀਂ ਹੈਗੀ।
ਮੇਥੇ ਖੜਾ ਦੇ ਕੁੱਟ ਕਰਕੇ, ਨਹੀਂ ਮੈਂ ਤੂੜੀ ਸੁੱਕੀ ਪਾ ਦੇ, ਗੱਲਾਂ ਹੀ ਦੋ ਆਈ।
ਬਾ ਮੇਥੇ ਵੀ ਚੱਲਦੇ ਆ। ਆ ਪਾਣੀ ਇੱਧਰ ਆਇਆ।
ਤੂੜੀ ਪਾ ਦੇ, ਇੱਧਰ ਤੇ ਬਣੇ ਕਿੱਧਰ ਤੇ ਆ ਗਿਆ, ਚਲਾਈ ਹੋਣੀ ਕਿ ਹੋਣੀ
ਆ। ਮੈਂ ਤਾਂ ਹੀ ਨਹੀਂ ਬਾਜਰਾ ਪਾਇਆ, ਇਹਨੇ ਮੇਰੇ 10 ਦਿਨ ਕੱਢ ਦੇਣੇ। 10 ਦਿਨ ਫਿਰ ਮੈਂ ਗੰਨਾ ਪਾ ਦੇਣਾ ਗੈਲ। ਨਹੀਂ, ਕੱਲਾ ਗੰਨਾ ਕਿੱਥੇ ਪਾਉਂਗਾ, ਚਾਰ ਗੈਲ ਗੰਨਾ ਪੈਣਾ ਨਹੀਂ।
ਉਹ ਇਹ ਤਾਂ ਹੈ।
ਮੈਂ ਤਾਂ ਹੀ ਬਾਜਰਾ ਖੜਾ ਲਿਆ, ਇਹਨੂੰ ਪਾਣੀ ਲਾ ਦੇਣਾ ਮੀਂਹ ਜਿਹਾ ਦੇਖ ਕੇ। ਮੈਂ ਕਿਹਾ ਵੀ ਨਾਲੇ ਇਹ ਚੱਲੀ ਜਾਣਾ ਬਾਜਰਾ, ਨਾਲੇ ਗੰਨਾ ਵੱਢੀ ਜਾਣਾ। ਤਾਂ ਮੈਂ ਫਿਰ ਬਾਜਰੇ ਨੂੰ ਵਾਢਾ ਨਹੀਂ ਲਾਇਆ, ਸੋਹਣਾ ਹੋ ਗਿਆ। ਚੱਲ 10-15 ਦਿਨ ਤਾਂ ਕੱਢੂੰਗਾ ਹੀ।
ਆਰਾਮ ਨਾਲ, ਉਹ ਤਾਂ ਤੇਰੇ ਹੱਥ ਹੈ, ਜੇ 20 ਦਿਨ ਕਢਾ ਲਾ, ਮਹੀਨਾ ਕਢਾ ਲਾ।
ਆਹ ਗੰਨਾ ਜ਼ਿਆਦਾ ਪਾ ਲੈਣਾ।
ਨਾ ਜ਼ਿਆਦਾ, ਇਹਦੇ ਇੱਕ ਭਰੋਟੀ।
ਇਹਦੀ ਇੱਕ ਭਰੋਟੀ ਪਾਈ ਜਾਣੀ ਆਪਾਂ ਨੇ। ਇਹ ਤਾਂ ਹੈ। ਉਹ ਛੱਡੇ ਗਿਆ ਥੋੜੇ ਜਿਹੇ, MLA ਸਾਹਿਬ ਆ ਸਾਡਾ ਇਹ।
ਹਾਂ, ਉਹ
ਦਮ ਟੁੱਟ ਗਿਆ ਹੋਣਾ। ਸਾਈਡਾਂ ਵੱਢਣੀਆਂ ਕਿਹੜੇ ਸੌਖੀਆਂ।
ਸਾਈਡਾਂ ਨਹੀਂ ਵੱਢਦਾ ਉਹ।
ਉਹ ਹੈ ਕਰੂੰਗਾ ਯਾਰ, ਖੰਭੇ ਆ, ਆਹ ਖੰਭੇ ਬਹੁਤ ਦਿੱਕਤ ਕਰਦੇ ਆ।
ਪਹਿਲਾਂ ਵੱਢ ਕੇ ਸੁੱਟ ਦਿੰਦਾ, ਜੇ ਪਤਾ ਤਾਂ ਵੀ ਮਸ਼ੀਨ ਨਾਲ ਆਉਣਾ।
ਮੈਂ ਅੰਦਾਜ਼ਾ ਨਹੀਂ ਨਾ ਲਾਇਆ ਵੀ ਅੱਜ ਉਹਨੂੰ ਟੱਕਰ ਜੂ।
ਮੌਕੇ ਪਰ ਵਿੱਢ ਘਸਣ ਲੱਗ ਗਿਆ, ਮੈਂ ਕਿਹਾ ਤੂੰ ਕੱਲ ਦਾ ਕਸ ਲੈਂਦਾ ਵਿਹਲਾ ਤਾਂ। ਫਿਰ ਵਿੱਢ ਘਸਾਇਆ ਉੱਥੇ।
ਲਾ ਸਾਫ਼ ਤਾਂ ਕਰਦੇ ਬੂਟੇ, ਹੁਣ ਇਹਨੂੰ ਵਾਹੀਏ। ਬਣਾ ਦਈਏ, ਕਣਕ ਦੀ ਤਿਆਰੀ ਕਰਕੇ ਰੱਖ ਦੇਣਾ, ਮਹੀਨੇ ਤੱਕ ਬੀਜਾਂਗੇ। ਅਸੀਂ ਕਿਹੜਾ ਬੀਜ ਬੀਜਣਾ ਇਹਨਾਂ 'ਚ?
ਇਹ ਨਾ ਮਾਰਾ 670 ਹੀ ਬੀਜੇ ਕਰਦਾ।
ਹੈਗਾ ਕਰਦਾ?
ਹੋਊਗਾ ਮੈਨੂੰ ਲੱਗਦਾ।
ਉਹੀ ਮੈਂ ਬੀਜ ਦੂੰਗਾ। ਇਹ ਤਾਂ ਖਾਂਦੇ ਬਹੁਤ ਵਧੀਆ ਡੰਗਰ।
ਬਹੁਤ ਖਾਂਦੇ ਆ, ਛੱਡਦੀਆਂ ਹੀ ਨਹੀਂ ਹੈਗੀਆਂ।
ਸਗੂਣੇ ਜਿਹੇ ਹੁੰਦੇ ਨੇ, ਇੱਕ ਹਰੇ ਆ।
ਇੱਕ ਹਰੇ ਆ।
ਜੇ ਸੁੱਕੇ ਹੋਵੇ ਤਾਂ ਵੀ ਆ।
ਤਾਂ ਹੀ ਮੈਂ ਲੈ ਕੇ ਚੱਲਿਆ ਵਾਂ।
ਨਾ ਨਾ, ਮੈਂ ਵੀ ਲੈ ਕੇ ਜਾਣੇ ਆ। ਸਾਡੇ ਹੁਣ ਬੰਦੇ ਨੂੰ ਕੱਲ੍ਹ ਨੂੰ ਥਾਪੀ ਦਊਂਗਾ ਵੀ ਚੱਲ ਵੱਢੀਏ।
ਹੋਰ ਕਿਆ।
ਉਹ ਥੋੜੀ ਜੀ ਫਿਰ।
ਜੇ ਕੱਲ ਨੂੰ ਵਢਾਉਣੀ ਤਾਂ ਮੈਂ ਪਰਾਲੀ ਜੀ ਵੱਢ ਲੈ ਜਾਣੀ ਹੁਣ।
ਕੱਲ ਨੂੰ ਨਹੀਂ ਵਢਾਉਣੀ। ਕੱਲ ਨੂੰ ਪਹਿਲਾਂ ਪੁੱਛਦਾ ਕਾਲੇ ਨੂੰ, ਕਦ ਕਹਿੰਦਾ ਉਹ।
ਜੇ ਕੱਲ ਨੂੰ ਦੱਸ ਦੀਂ ਮੈਨੂੰ, ਮੈਂ ਵੱਢ ਦੇਣੀ ਆ, ਲਾਗ ਲਾਗ ਦੋ ਭਰੀਆਂ ਤਾਂ ਹੈਗੀਆਂ।
ਨਾ, ਉਹ ਤਾਂ ਕੋਈ ਨਹੀਂ, ਚੱਲ।
ਨਾਲ ਫਾਂਟ ਲਾ ਦੇਣੀ, ਘਰ ਝਾੜ ਲੈਣੀ ਮੈਂ। ਆਹ ਤਾਂ ਬਹੁਤ ਦੱਲੀ ਦੇ ਤਾਂ ਛੇ ਸੱਤ ਪੰਡਾਂ ਲੈ ਵੱਢ ਕੇ ਇੱਧਰ ਤੇ।
ਦੱਲੀ ਬਣੇ ਇੱਥੇ ਵੱਢਦਾ ਤੇਰੇ।
ਕਾਹਦਾ?
ਪਰਸੋਂ।
ਆਹੋ, ਉੱਥੇ।
ਕਮਾਲ ਪਰ ਉਹ ਸਾਹਮਣੇ।
ਹਾਂ, ਉੱਥੇ ਵੱਢਦਾ ਤਾਂ ਮੈਂ ਵੀ ਲਿਆ ਤਾਂ ਜਾਨੀ।
ਨਹੀਂ, ਠੀਕ ਆ ਯਾਰ, ਇਹ ਚ ਮਾੜੀ ਚੀਜ਼ ਥੋੜੋ ਆ।
ਮਾੜੀ ਚੀਜ਼ ਥੋੜੋ, ਖਾਂਦੀਆਂ ਬਹੁਤ ਆ।
ਹਾਂ, ਇਹ ਤਾਂ ਮਾੜੀ ਚੀਜ਼ ਥੋੜੋ ਯਾਰ ਪਰਾਲੀ, ਪਰ ਆਏਂ ਆ ਵੀ ਬਹੁਤੀ ਹਾਈ ਮੋਕ ਲੱਗ ਜਾਂਦੀ, ਹੋਰ ਕੁਝ ਨਹੀਂ। ਜੇ ਗੈਲ ਹਰਾ ਹੁਰਾ ਹੋਵੇ ਨਾ ਇੱਕ ਊਂ।
ਇਹਨੂੰ ਕਿ ਡੇਲੀ ਪਾਉਣੇ, ਇੱਕ ਦਿਨ ਪਾ ਦੇ, ਦੂਏ ਦਿਨ ਤੂੜੀ ਸੁੱਟ ਦੇ ਬਾਜ਼ਾਰ ਨਾਲ।
ਤੂੜੀ ਦਾ ਅਚਾਰ।
ਉਹ ਐ ਸੁੱਕੀ ਤੂੜੀ ਜੇ ਸਾਫ਼ ਐ ਖਾਂਦੀਆਂ ਦੜਾ ਦੜ।
ਮੈਂ ਤੈਨੂੰ ਦੱਸਦਾ, ਖੋਲੀ ਚੱਟਦੀਆਂ ਯਾਰ।
ਉਹ ਵੀਰ ਕਦੇ ਨਹੀਂ ਪਾਉਂਦਾ ਹਰਿਆਈ ਹਰੂਈ, ਅੱਜ ਲੈ ਗਿਆ ਉਹ, ਨਹੀਂ ਕਦੇ ਹਰਿਆਈ ਪਾਉਂਦਾ।
ਉਹ ਤੈਨੂੰ ਦੱਸਦਾ ਰਿਹਾ ਵੀ ਇਹ ਚਾਰ ਚੱਟਦੀਆਂ, ਖੋਲੀ ਚੱਟਤੀ।
ਚੋਕਰ ਲੈ ਕੇ ਆਇਆ ਹੋਇਆ ਉਹਨੇ।
ਮੈਨੂੰ ਉਮੀਦ ਆ ਵੀ ਇਹਦੇ ਕਰਕੇ ਹੀ ਤਾਂ ਪੰਗਾ ਪੈਂਦਾ ਵੀ ਉਹ ਖੋਲੀ ਚੱਟਦੀ, ਜਿਹੜੀ ਮਿੱਟੀ ਹੁੰਦੀ ਹੈ ਨਾ, ਉਹ ਵੀ ਚੱਟ ਜਾਂਦੀਆਂ ਉਹ।
ਚੋਕਰ ਨਾਲੇ ਫੈਂਟ ਦਿੰਦਾ ਹੈ, ਨਾਲੇ ਫੈਂਟ ਬਥੇਰੀ ਹੈ, ਨਾਲੇ ਆਪਣਾ ਦੁੱਧ ਆਪਣਾ ਠੀਕ ਆ।
ਨਾ ਨਾ, ਉਹ ਤਾਂ ਹੈ ਉਹ ਆ।
ਇੱਕ ਨਾ ਮੂਤ ਕਰਨਾ, ਨਾ ਸਾਲਾ ਗੋਹਾ, ਠੀਕ ਆ ਆਪਣਾ ਐਨ।
ਹੁਣ ਆਏ ਤਾਂ ਮੈਂ ਸ਼ਹਿਰਾਂ 'ਚ, ਉੱਥੇ ਰੋਪੜ ਇੱਕ ਡੇਅਰੀ ਫਾਰਮ ਆ, ਉਹ ਕਹਿੰਦਾ ਬਾਈ ਅਸੀਂ ਕਦੇ ਹਰਿਆਈ ਦਿਖਾਈ ਓ ਨਹੀਂ, ਸਾਰਾ ਸਾਲ ਤੂੜੀ ਪਾਉਣੀ ਆ, ਉੱਪਰ ਪਾਉਣਾ ਵੰਡ ਪੂਰਾ, ਐ ਚੰਗੀ ਤਰ੍ਹਾਂ ਹਰਿਆਈ ਵੰਡ ਸਾਰਾ ਕੁਝ। ਮੈਂ ਭਾਈ ਇਹ ਆਪਣਾ ਆਪਣਾ ਸਿਸਟਮ ਆ ਹੁਣ, ਹੈਂ?
ਵੰਡੇ ਪਾਉਂਦੇ ਉਹ ਤਾਂ।
ਵੰਡ ਖੁੱਲਾ ਪਾਉਣਾ ਉਹਨਾਂ ਨੇ ਉੱਪਰ, ਪਰ ਉਹ ਖੋਲੀ ਸਾਫ਼ ਕਰ ਦਿੰਦੀਆਂ। ਪਰ ਮੈਂ ਇੱਕ ਚੀਜ਼ ਤਾਂ ਦੇਖੀ ਯਾਰ, ਵੀ ਜੇ ਆਪਾਂ ਤੂੜੀ ਪਾਉਣੀ ਆ ਨਾ ਨਿਰੀ, ਅਸੀਂ ਥੱਲੇ ਛਾਣ ਕੇ ਪਾਉਣੀ ਚਾਹੀਦੀ ਆ। ਤੂੜੀ 'ਚ ਮਿੱਟੀ ਖਾਸੀ ਆਉਂਦੀ ਆ, ਹੋਰ ਕੋਈ ਦਿੱਕਤ ਨਹੀਂ ਹੈਗੀ। ਚੱਲੀਏ ਫਿਰ, ਚੱਲ।